ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਪਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸੁਬਾ ਸੁਬਾ ਨੌਂ ਵਜੇ। ਮੈਂ ਕਿਹਾ ਅੱਜ ਬੱਚੇ ਜੇ ਉਡਾਉਣੇ ਸੀਗੇ ਹਨਾ। ਹੁਣ ਤੁਸੀਂ ਐਂ ਨਾ ਆਖਿਓ, ਮੇਰੀ ਗੱਲ ਸੁਣੋ, ਵੀ ਬਹਿਰੀ ਪੈਂਦੀ ਹੈ ਜਾਂ ਕੁਛ ਵੀ ਹੈ, ਜਾਣ ਕੇ ਛੱਡੀ ਜਾਂਦਾ ਬੱਚੇ ਹਨਾ। ਜਾਣ ਕੇ ਬਈ ਐਡੇ ਕਿਸੇ ਕੋਲੇ ਨਹੀਂ ਵਾਧੂ ਆਏ ਹੁੰਦੇ ਵੀ ਬਹਿਰੀਆਂ ਨੂੰ ਚੁਕਾਉਣ ਨੂੰ, ਠੀਕ ਹੈ ਕਿ ਨਹੀਂ? ਪਰ ਗੱਲ ਆਏਂ ਆ ਬਈ, ਹੁਣ ਜਿਹੜੇ ਬੱਚੇ ਛੋਟੇ ਆ ਉਹ ਵੱਡੇ ਹੋ ਕੇ ਮੁੜ ਕੇ ਜੇ ਨਾ ਲਵਾਏ ਗਏ, ਉਹਨਾਂ ਨੇ ਬਹੁਤ ਜ਼ਿਆਦਾ ਔਖਾ ਕਰਨਾ। ਇਦੂੰ ਚੰਗਾ ਤਾਂ ਫਿਰ ਉਹਨਾਂ ਨੂੰ ਨਾ ਹੀ ਕੱਢੇ, ਠੀਕ ਹੈ। ਜਿਹੜਾ ਬੱਚਾ ਛੋਟਾ ਹੁੰਦਾ ਲੱਗ ਗਿਆ ਲੱਗ ਗਿਆ ਯਾਰ, ਉਹਦੇ ਵਰਗੀ ਰੀਸ ਹੀ ਹੈ ਨਹੀਂ ਬਈ। ਅਤੇ ਚਲੋ ਆਏਂ ਆ ਵੀ ਵਾਰੀਆਂ ਘੱਟ ਲੈ ਲੇ ਬੰਦਾ, ਜਿਵੇਂ ਦੋ ਦੋ ਡਾਂਗਾਂ ਕਰਾ ਲਏ, ਤਿੰਨ ਤਿੰਨ ਡਾਂਗਾਂ ਕਰਾ ਲਏ, ਬੱਚੇ ਨੂੰ ਘਰ ਦਾ ਪਤਾ ਲੱਗ ਜਾਂਦਾ, ਜਾਂ ਛਤਰੀਆਂ ਦੇ ਬਾਹਲੇ ਬੱਚੇ ਨੂੰ ਉਹ ਸੀ ਸੀਨ ਬਣਾ ਲਏ। ਪਰ ਤੁਸੀਂ ਆਖੋਗੇ ਵੀ ਬੰਦ ਕਰਨ ਲੱਗੇ, ਬੰਦ ਕਰਨ ਵਾਲਾ ਕੋਈ ਸੀਨ ਨਹੀਂ। ਹੁਣ ਜਿਹੜੇ ਤਿੰਨ ਤਿੰਨ ਦਿਨ ਬਾਹਰ ਲਾ ਕੇ ਬੱਚੇ ਘਰੇ ਆਏ ਆ, ਚਲੋ ਲੱਗੇ ਆ, ਪਰ ਜਿੰਨਾ ਟਾਈਮ ਦੋ ਦੋ ਵਾਰੀਆਂ ਉਹਨਾਂ ਦਾ ਹੁੰਦੀਆਂ ਨਹੀਂ, ਦੋ ਦੋ ਵਾਰੀਆਂ ਸਿੱਧਾ ਘਰੇ ਨਹੀਂ ਉੱਡ ਕੇ ਆਉਂਦੇ, ਓਨਾ ਟਾਈਮ ਉਹ ਵੀ ਨਹੀਂ ਪੱਕੇ ਮੰਨ ਸਕਦੇ। ਕਿਉਂ? ਜਦੋਂ ਗਰਮੀਆਂ 'ਚ ਕੱਢਾਂਗੇ ਉਹਨਾਂ ਨੇ ਫੇਰ ਪਾਸੇ ਜਾ ਕੇ ਬਹਿ ਜਾਣਾ, ਉਹ ਗੱਲ ਦਾ ਕੀ ਫਾਇਦਾ? ਬਾਕੀ ਪਰਸਰ ਕਬੂਤਰ ਨਹੀਂ ਪਾਸੇ ਬੈਠਣਾ ਚਾਹੀਦਾ ਹੁੰਦਾ ਜਦੋਂ ਆਪਾਂ ਕੱਢਦੇ ਹਾਂ ਬਾਜੀ ਵੇਲੇ। ਬੱਚੇ ਹੁੰਦਾ ਕੋਈ ਚੱਕਰ ਨਹੀਂ, ਇੱਕ ਵਾਰੀ ਬਹਿ ਬੂਹ ਕੇ ਆ ਗਿਆ ਕਿਤੇ ਬੱਚੇ ਦਾ ਕੋਈ ਸੀਨ ਏਡਾ ਕੋਈ ਰੌਲਾ ਨਹੀਂ। ਤਾਂ ਕਰਕੇ ਵੀ ਹੁਣ ਆਏ ਆ ਵੀ ਹੁਣ ਚੱਲ ਕੀ ਆ, ਪਾਸੇ ਪੂਸੇ ਬਹਿ ਕੇ ਆ ਜਾਂਦਾ ਯੋ ਵੋ ਕੁਛ ਵੀ, ਮੁੜ ਕੇ ਵੱਡੇ ਹੋਏ ਨੇ ਨਹੀਂ ਤੰਗ ਕਰਨਾ ਆਪਾਂ ਨੂੰ, ਹਨਾ। ਉਹ ਚੀਜ਼ ਦਾ ਬਹੁਤ ਬੈਨੀਫਿਟ ਹੈ। ਅਤੇ ਇੰਨਾ ਕੋਈ ਕਮਲਾ ਨਹੀਂ ਮੈਂ, ਮੈਂ ਬੁੱਧੂ ਨਹੀਂ ਕੋਈ ਵੀ ਮੈਂ ਜਾਣ ਕੇ ਛੱਡੂ ਜਾਂ ਮੇਰੇ ਕੋਲੇ ਵਾਧੂ ਆਏ ਆ। ਮਜਬੂਰੀ ਆ ਬਈ, ਬੱਚੇ ਉਡਾਉਣੇ ਹੀ ਪੈਣਗੇ, ਠੀਕ ਹੈ, ਅਤੇ ਬੱਚੇ ਉਡਾਉਣੇ ਹੀ ਪੈਂਦੇ ਆ। ਅਤੇ ਜਿਹੜੇ ਨੇ ਨਹੀਂ ਰੱਖੇ ਭਰਾਵਾਂ ਨੇ, ਹਨਾ, ਜਿਨ੍ਹਾਂ ਨੂੰ ਪਤਾ ਹੀ ਨਹੀਂ ਇਹ ਚੀਜ਼ਾਂ ਬਾਰੇ, ਉਹ ਐਵੇਂ ਕਮੈਂਟਾਂ 'ਚ ਭਕਾਈ ਮਾਰੀ ਜਾਂਦੇ ਆ, ਤੂੰ ਬੰਦ ਕਰ ਦੇ, ਤੂੰ ਐਂ ਕਰ ਲਾ, ਤੂੰ ਇਹ ਲਿਆ, ਤੂੰ ਉਹ ਲਿਆ। ਉਹ ਭਾਈ ਇੰਨਾ ਚਿਰ ਹੋ ਗਿਆ ਸਾਨੂੰ, ਠੀਕ ਹੈ, ਇਹ ਚੀਜ਼ ਮਗਰ ਲੱਗਿਆ, ਸਾਨੂੰ ਕੁਛ ਪਤਾ ਨਾ ਹੋਊਗਾ ਯਾਰ। ਤੂੰ ਆਤਿਸ਼ਬਾਜ਼ੀਆਂ ਲਿਆ, ਤੂੰ ਪੜਾਕਾ ਲਿਆ, ਤੂੰ ਪਟਾਸ ਚਲਾ ਦੇ, ਸਾਡੇ ਕੋਲੇ ਪਟਾਸਾਂ ਹੀ ਨਹੀਂ ਗਾ, ਪਟਾਸਾਂ ਤੋੜਤੀਆਂ ਦੀਵਾਲੀ ਵੇਲੇ ਅਸੀਂ, ਠੀਕ ਹੈ। ਅਤੇ ਕਿੰਨੀਆਂ ਲਿਆਂਦੀਆਂ ਸੀਗੀਆਂ ਆਤਿਸ਼ਬਾਜ਼ੀਆਂ, ਉਹ ਚਲਾਤੀਆਂ ਇਸ ਤੋਂ ਵਾਧੂ। ਤਾਂ ਕਰਕੇ ਬਾਈ ਬਣੇ ਇੰਨਾ ਓਵਰ ਨਾ ਕਰਿਆ ਕਰੋ ਕੰਮ ਨੂੰ, ਸਾਰਾ ਕੁਛ ਹੀ ਪਤਾ। ਚਲੋ ਭਾਈ ਚਲੀਏ, ਚੱਕੀਏ ਚਾਬੀਆਂ। ਧੁੱਪ ਧੱਪ ਨਿਕਲੀ ਹੈ ਵਧੀਆ ਅੱਜ, ਓਕੇ ਦੀਆਂ ਰਿਪੋਰਟਾਂ ਨੇ, ਦਿਨ ਬਣੂਗਾ ਵਧੀਆ ਕਰੜਾ। ਤੇ ਕੱਢਦੇ ਆ ਬੱਚੇ ਬਾਹਰ ਆਪਾਂ। ਉਹ ਖੜ੍ਹ ਜਾਓ, ਪਹਿਲਾਂ ਮੈਂ ਦੇਖਾਂ ਬੱਚਿਆਂ ਦਾ ਕੀ ਸਿਸਟਮ ਹੈ, ਕੀ ਸੈਟਿੰਗ ਹੈ। ਲਓ ਜੀ, ਪਹਿਲਾ ਬੱਚਾ ਤੇ ਇਹ ਹੋ ਗਿਆ ਹਰੀਆਂ ਬਗਲਾਂ ਵਾਲਾ। ਚੱਲ ਸ਼ੇਰਾ ਓਏ, ਕੀ ਗੰਦ ਪਾਈ ਜਾਂਦਾ? ਛਤਰੀ ਵੀ ਭੁੱਲ ਗਿਆ ਤੂੰ ਚਾਰ ਦਿਨਾਂ 'ਚ, ਚਗਲ ਨਾ ਹੋਏ ਤਾਂ। ਚਲੋ ਛੱਡੋ ਯਾਰ, ਖੜ੍ਹ ਜਾ। ਇੱਕ ਇੱਧਰ ਹੋਰ ਚੱਕ ਲਈਏ ਆਪਾਂ, ਕਾਲੀ ਕਟੋਰੀ ਵਾਲੇ ਦੀ ਇੱਕ ਵਾਰੀ ਕਰਾ ਲੈਂਦੇ ਯਾਰ, ਉਹਦਾ ਖਤਰਾ ਹੀ ਆ। ਆ ਜਾ ਆ ਜਾ ਆ ਜਾ ਮੇਰੀ ਮੂਗੜੀ, ਨਾ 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 ਇੰਜ ਨਾ ਕਰੋ।
ਭੈਣ ਨਾ ਇਹਦੇ ਬਾਹਲੀ ਅੱਗ ਆ ਮੈਨੂੰ ਲੱਗਦਾ। ਓਕੇ ਹੋ ਗਈ ਰਿਪੋਰਟ। ਚੱਲ ਤੂੰ ਵੀ ਬਹਿ ਜਾ ਓਏ ਛਤਰੀ ਤੇ। ਓਕੇ ਹੋ ਗਈ ਰਿਪੋਰਟ। ਦੋਵੇਂ ਛੱਡ ਤੇ ਤੇ ਦੋ ਕੁ ਵਿੱਚ ਸਪੇਅਰ ਛੱਡ ਦੇਣਾ, ਮੈਂ ਤਾਂ ਕਹਿੰਦਾ ਢੇਡ ਟੂਸਿਆਂ ਵਾਲੇ ਹਨਾ ਆਪਾਂ ਇੱਕ ਤੇ ਦੋ ਬੱਚੇ ਹੋ ਗਏ ਜੀ ਢੇਡ ਟੂਸਿਆਂ ਵਾਲੇ। ਚਲੋ ਸ਼ੇਰੋ, ਇਹ ਲੈ ਕੇ ਉੱਡਣਗੇ ਨਾਲ ਮੈਨੂੰ ਤਾਂ ਲੱਗਦਾ। ਓਕੇ ਹੋ ਗਈ। ਬਸ ਮੇਰੇ ਹਿਸਾਬ ਨਾਲ ਤਾਂ ਚਾਰ ਹੀ ਕੱਢਣੇ ਆ ਜਾਂ ਇੱਕ ਅੱਧਾ ਹੋਰ ਕੱਢਾਂਗੇ, ਬਾਹਰ ਨਹੀਂ ਕੱਢਦੇਗੇ, ਠੀਕ ਆ। ਹਾਂਜੀ ਮੇਰੇ ਵੀਰੋ, ਉਧਰੋਂ ਬੈਠਕ ਖੋਲੀਏ ਭਾਈ, ਠੀਕ ਹੈ, ਕਰੀਏ ਲਾਈਟਾਂ ਲੂਟਾਂ ਬੰਦ ਇਹਨਾਂ ਦੀਆਂ ਆਪਾਂ। ਓਕੇ ਹੋ ਗਈ ਰਿਪੋਰਟ। ਪਹਿਲਾਂ ਦੱਸਦਾ ਨਾਲੇ ਇਹਦੀ ਦੂਜੀ ਉਡਾਈ ਰੱਖ ਲਓ, ਚਲੋ ਦੂਜੀ ਨਾ ਤਾਂ ਤੀਜੀ ਰੱਖ ਲਓ ਯਾਰ, ਹਨਾ। ਤੇ ਇਹਨੇ ਚਮਤਕਾਰ ਹੀ ਵਿਖਾਉਣਾ। ਬਾਕੀ ਬੈਠੀ ਆ ਯਾਰ, ਹਜੇ ਉੱਡੇ ਨਹੀਂ, ਘਰ ਬਾਰ ਦੇਖਣ ਦੇ। ਮੈਂ ਕਿਹਾ ਮਾੜਾ ਮੋਟਾ ਗਰਮੀ ਵੱਜਣ ਤੇ ਫੇਰ ਉੱਡਣਗੇ। ਇੱਕ ਇਹ ਵੀ ਕੱਢ ਦਿੰਦੇ ਆ ਜੀ ਹਰੀ ਬਿੱਠ ਵਾਲਾ। ਚੱਲ ਪੁੱਤ, ਤੇਰੀ ਵੀ ਕਢਾਈ ਲੈ ਲਗੇ, ਠੀਕ ਹੈ। ਬਸ ਹੋਰ ਨਹੀਂ ਬਾਹਰ ਕੱਢਦੇ, ਵਾਧੂ ਬੱਚੇ ਆ। ਬਸ ਇਹਨਾਂ ਨੂੰ ਉਡਾ ਦਿੰਦਾ ਮੈਂ, ਉਦੋਂ ਬਾਅਦ ਜੇ ਕੋਈ ਦੁਰਘਟਨਾ ਦੁਰਘਟਨਾ ਹੋਈ ਫੇਰ ਤੁਹਾਡੇ ਨਾਲ ਕੰਟੀਨਿਊ ਕਰੂੰਗਾ। ਬਾਕੀ ਦੇਖਦਾ ਮੈਂ ਇੱਕ ਵਾਰੀ ਜਾ ਕੇ ਆਤਿਸ਼ਬਾਜ਼ੀਆਂ। ਬਹਿ ਜਾ ਬਹਿ ਜਾ ਬਹਿ ਜਾ ਸ਼ੇਰਾ, ਬਹਿ ਜਾ, ਇੰਨੀ ਚੌੜ ਨਹੀਂ ਕਰੀਦੀ ਹੁੰਦੀ। ਮੈਂ ਆਤਿਸ਼ਬਾਜ਼ੀਆਂ ਲੈ ਹੀ ਆਉਣਾ ਜਾ ਕੇ, ਮੇਰੀ ਤਰ੍ਹਾਂ ਆਏ ਆ, ਠੀਕ। ਲਓ ਜੀ, ਉੱਡ ਗਏ ਸਾਰੇ ਬੱਚੇ, ਪੰਜ ਬੱਚੇ ਉੱਡ ਕੇ, ਇੱਕ ਦੋ ਤਿੰਨ ਚਾਰ ਪੰਜ। ਓਕੇ ਹੋ ਗਈ ਰਿਪੋਰਟ, ਠੀਕ ਹੈ। ਬਾਕੀ ਤੋਤੇ ਜੇ ਰੌਲਾ ਜਿਹਾ ਪਾਈ ਜਾਂਦੇ, ਕੀ ਸੀਨ ਹੈ, ਨਿਗਾਹ ਰੱਖਣੀ ਪੈਂਦੀ ਇੱਕ ਤਾਂ ਉਡਾ ਕੇ ਬਾਹਲੀ ਹੈ। ਹਾਂਜੀ ਮੇਰੇ ਵੀਰੋ, ਬੱਚੇ ਉੱਡ ਗਏ ਬਈ, ਠੀਕ ਹੈ, ਉਡਾ ਦੇ ਤੁਹਾਨੂੰ ਪਤਾ ਹੀ ਆ। ਤੇ ਉਧਰੋਂ ਇੱਕ ਕਬੂਤਰ ਆਹ ਛਤਰੀ ਤੇ ਬੰਨ੍ਹਤਾ, ਇੱਕ ਕਬੂਤਰ ਉਹ ਉੱਚੀ ਛਤਰੀ ਤੇ ਬੰਨ੍ਹਤਾ, ਠੀਕ ਹੈ। ਇਧਰੋਂ ਲਾਈਟ ਬੁਝਾ ਦਈਏ। ਤੇ ਮੇਰੀ ਰਾਏ ਆਇਆ ਯਾਰ, ਜੇ ਕੋਈ ਨਾ ਕੋਈ ਇੱਥੇ ਯਾਰ ਮਿੱਤਰ ਆ ਜੇ ਨਾ ਤੇ ਬੱਚਿਆਂ ਦੀ ਨਿਗਾਹ ਰੱਖ ਲਏ ਹਨਾ, ਤੇ ਉਸ ਤੋਂ ਬਾਅਦ ਮੈਨੂੰ ਸੌਖਾ ਹੋ ਜੂ, ਫਿਰ ਆਪਾਂ ਖੁਰਾਕ ਧੋ ਲਾਂਗੇ ਘਰੇ ਆ ਕੇ, ਜਿਹੜੀ ਚੀਜ਼ ਧੋਣੀ ਹੈ। ਖੁਰਾਕ ਚੋਂ ਸਿਰਫ ਮੱਕੀ ਧੋਣ ਵਾਲੀ ਹੈ ਹਨਾ, ਸਿਰਫ ਮੱਕੀ ਤੇ ਬਾਕੀ ਸਾਰਾ ਕੁਝ ਦਾ ਸੈੱਟ ਆ। ਬਾਕੀ ਜੀ ਮੇਰੇ ਵੀਰੋ, ਤੇ ਚਾਰ ਬੱਚੇ ਤਾਂ ਵੀ ਘਰ ਤੇ ਹੀ ਫਿਰਦੇ ਆ, ਠੀਕ ਹੈ। ਹਰੀ ਬਿੱਠ ਵਾਲਾ ਵੀ, ਬਗਲ ਟੂਸੇ ਵਾਲਾ, ਢਿੱਡ ਟੂਸਿਆਂ ਵਾਲੇ, ਕੱਲਾ ਹਰੀਆਂ ਬਗਲਾਂ ਵਾਲਾ ਕਲਾ ਚੀਨਾ ਪਾਸੇ ਉੜਦਾ ਯਾਰ। ਉਹ ਤਾਂ ਮੰਨ ਕੇ ਚਲਾਉਂਦਾ ਹੀ ਬਾਹਲੇ ਟਾਈਮ ਤੋਂ ਆ ਘਰ ਤੇ। ਉਹ ਤਾਂ ਜਿਵੇਂ ਕਹਿਣ ਤੋਂ ਭਾਵ ਪੰਦਰਾਂ ਮਿੰਟਾਂ ਤੋਂ ਵੀਹ ਮਿੰਟਾਂ ਤੋਂ ਇੱਕ ਵਾਰੀ ਆਉਂਦਾ ਘਰ ਤੇ ਮਸਾਂ ਹੀ, ਠੀਕ ਹੈ। ਇੱਕ ਦੋ ਨਵੇਂ ਕਬੂਤਰ ਵੀ ਫਿਰਦੇ ਆ ਬਈ, ਇੱਕ ਜਿਵੇਂ ਰੱਤਾ ਫਿਰਦਾ ਨਵਾਂ ਹਨਾ, ਹਰੀ ਟੌਰੀ ਇਹਦੀ, ਰੱਤਾ ਕਬੂਤਰ ਹੈ, ਬੱਚਾ ਕਿਸੇ ਦਾ, ਫਿੱਕੀ ਹਰੀ ਟੌਰੀ, ਕੁਝ ਹੋਰ ਕਬੂਤਰ ਆ ਹਨਾ। ਤੇ ਮੇਨ ਕੱਲਾ ਹਰੀਆਂ ਬਗਲਾਂ ਵਾਲੇ ਤੇ ਨਿਗਾਹ ਰੱਖੀ ਬੈਠਾ ਮੈਂ, ਠੀਕ ਹੈ। ਉਹ ਨਹੀਂ ਦਿਖਦਾ ਯਾਰ, ਉਹ ਇੱਧਰ ਨੂੰ ਜਾਂਦਾ ਆਇਆ ਤਾਂ ਘਰ ਉੱਚੇ ਹੀ ਜਾਂਦਾ ਤੇ ਉਵੇਂ ਹੀ ਮੁੜਿਆ ਆਉਂਦਾ, ਪਰ ਟਾਈਮ ਬਾਹਲਾ ਲਾ ਕੇ ਆਉਂਦਾ। ਕਹਿਣ ਤੋਂ ਭਾਵ ਯਾਰ ਵੀ ਵੀਹ ਮਿੰਟਾਂ ਤੋਂ ਕਦੇ ਪੱਚੀ ਮਿੰਟਾਂ ਤੋਂ ਮਸਾਂ ਇੱਕ ਵਾਰੀ ਦਿਸਦਾ ਹੈਗਾ, ਠੀਕ ਹੈ ਕਿ ਨਹੀਂ? ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ ਤੇ ਰੋਟੀ ਰੋਟੀ ਖਾਇਆ ਸੀ ਬ్రో ਮੈਂ ਘਰੋਂ। ਤੇ ਹੁਣ ਬਈ ਆਪਾਂ ਕਰਦੇ ਆਂ ਉਹ ਖੁਰਾਕ ਖਰੂਕ ਧੋਣ ਦੀ ਤਿਆਰੀ, ਠੀਕ ਹੈ। ਤੇ ਹਰੀ ਬਿੱਠ ਵਾਲਾ ਬਈ ਬੈਠ ਗਿਆ, ਪਤਾ ਨਹੀਂ ਬਾਲਿਆ ਚੋਬਰ ਨੇ ਨੂੰ ਆਖਿਆ, ਮੈਂ ਕਿਹਾ ਵੀ ਜਿਹੜੇ ਨਵੇਂ ਬੱਚੇ ਆ ਜਦੋਂ ਬੈਠਣ ਬੂਠਣ ਆਏ ਬਾਲੀ ਉਹਨਾਂ ਨੂੰ। ਤੇ ਹਰੀਆਂ ਬਗਲਾਂ ਵਾਲਾ ਯਾਰ ਪਿੰਡ ਦੇ ਪਾਸੇ ਪਾਸੇ ਉੱਡਿਆ ਫਿਰਦਾ, ਅਜੇ ਵੀ ਫਿਰਦਾ। ਚਾਰ ਬੱਚੇ ਰਹਿ ਗਏ। ਹਰੀ ਬਿੱਠ ਵਾਲਾ ਉਦੋਂ ਹੀ ਬਹਿ ਗਿਆ ਸੀ, ਉਦੋਂ ਬਾਅਦ ਬਹਿ ਗਿਆ ਸੀਗਾ।
ਹਰਗਮ ਬਗਲਾਂ ਵਾਲਾ ਵੀ ਆਇਆ ਸੀ ਘਰ ਤੇ ਯਾਰ, ਹੁਣ ਫੇਰ ਆਇਆ ਸੀਗਾ, ਹੁਣੇ ਆਇਆ ਸੀ ਜਦੋਂ ਤੂੰ ਅੰਦਰ ਵੜਿਆ ਫੜਾ, ਮੈਂ ਇਧਰੋਂ ਘਰੋਂ ਆਉਂਦਾ ਸੀਗਾ। ਤੂੰ ਤੇ ਕਦੇ ਵੀ ਨਹੀਂ ਦੇਖਿਆ, ਕਮਾਲ ਹੋ ਗਈ ਯਾਰ। ਹਾਂ, ਹੁਣ ਆਏ ਹੋ ਕਿਵੇਂ ਟੱਪ ਗਿਆ ਫੇਰ। ਉਹਦਾ ਬਾਉਣਾ ਯਾਰ ਬੱਚਾ, ਉਹ ਵੀ ਸਿੱਧਾ ਇਹ ਨਾ ਗੱਲ ਬਣ ਜੇ ਅੱਜ। ਸੀ ਮੇਰੇ ਵੀਰੋ, ਛੋਟੇ ਬੱਚੇ ਕੱਢਦੀ ਜੀ ਬਾਹਰ, ਠੀਕ ਹੈ। ਚੱਲ ਪੁੱਤ ਓਏ, ਬਾਇਆ ਬਾਇਆ ਬਾਇਆ। ਨਹੀਂ ਨਹੀਂ, ਇੰਨਾ ਉੱਚਾ ਜਾਣ ਤੇ ਲੋੜ ਹੀ ਨਹੀਂ। ਲੈ ਭੈਣ ਦੀ, ਚਲੋ ਗਲਤ ਹੋ ਗਈ ਬਈ। ਬਾਲਾ ਇਹਨੂੰ ਇਹ ਬੈਠੂਗਾ ਪਾਸੇ। ਭੜਕਾਈ ਭੜਕਾਈ ਭੜਕਾਈ, ਹਾਏ ਭੜਕਾ ਭੜਕਾ ਭੜਕਾਈ, ਚੱਲ ਭੜਕਾਈ ਚੱਲ, ਪੋਲੀ ਪੋਲੀ। ਇੱਕ ਮਿੰਟ ਨੂੰ ਬੱਚਾ ਬਾਹਰ ਗਿਆ ਯਾਰ। ਹੂੰ ਉੱਡ ਗਿਆ ਜੀ ਬੱਚਾ, ਹਿਸਾਬ ਚ ਨਹੀਂ ਆਇਆ ਕੰਮ ਅਜੇ। ਉਹ ਜਾਂਦਾ ਪਾਸੇ ਟਲਿਆ, ਇਹ ਉਹ ਆਉਂਦਾ, ਇਹ ਆ ਰਹਾ। ਕਰ ਰਹੇ ਆ ਬਾਉਂਡ ਟਰੇ। ਇੱਕ ਮਿੰਟ, ਹੁਣ ਆਪ ਭੜਕਾਉਣਾ ਪਊਗੀ ਮੈਨੂੰ, ਖੜ ਜਾ। ਹੁਣ ਵੇਖ, ਬੱਚਾ ਤਾਂ ਸਾਰੇ ਕਿਤੇ ਭਾਲਿਆ ਏ ਬਈ ਯਾਰ, ਠੀਕ ਹੈ ਕਿ ਨਹੀਂ? ਤੇ ਆਇਆ ਨਹੀਂ ਬੱਚਾ, ਦੇਖਦੇ ਯਾਰ। ਬਾਕੀ ਇਹ ਕਹਿੰਦਾ ਪੰਜ ਹੋ ਗਏ ਯਾਰ, ਉਹ ਪਰਲਾ ਹੈਂ। ਦੇਖਦੇ ਆ, ਇੱਕ ਮਿੰਟ ਖੜ ਜਾ, ਗਿਣਦੇ ਆ, ਪੂਰੇ ਕਰਦੇ ਆ, ਕੀ ਪਤਾ ਆ ਹੀ ਗਿਆ ਹੋਵੇ। ਕਿਰਨ ਦਾ ਪਾਸੇ ਢਲ ਗਿਆ ਸੀ ਬੱਚਾ, ਝਾਲਰ ਜੀ ਕਰਾ ਭੈਣ ਦਾ ਇਹ। ਚੱਲ ਦੇਖਦੇ ਆ ਦੇਖਦੇ ਆ। ਆ ਗਿਆ ਬਾਬਾ, ਬੱਚਾ ਆ ਗਿਆ, ਬੱਚਾ ਆ ਗਿਆ। ਪੋਲਾ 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 ਭੜਕਾ, ਆ ਜੂਗਾ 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 ਆ ਜੂਗਾ। ਆਇਆ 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 ਬੇਟਾ। ਪਾਤਾ ਗੰਦ, ਬਹਿ ਕੋਠੀ ਤੇ ਬਹਿ ਗਿਆ। ਕੋਈ ਨਾ, ਹੁਣ ਕੋਈ ਡਰ ਵਾਲੀ ਗੱਲ ਨਹੀਂ। ਮੈਂ ਤਾਂ ਕਹਿੰਦਾ ਗੁਲਾਬੀ ਬਗਲਾਂ ਵਾਲਾ ਵੀ ਕੱਢ ਦੇ। ਹਾਂ, ਕਾਲਾ ਚੀਨਾ ਕੱਢ ਦੇ ਬਾਹਰ। ਲਓ ਜੀ, ਚੋਬਰ ਨੇ ਗੁਲਾਬੀ ਵਾਲਾ ਰੱਤਾ ਵੀ ਕੱਢ ਲਿਆਂਦਾ। ਲੈ ਹੌਲੀ ਦਾ ਛਤਰਾਂ ਇਹਨੂੰ ਛੱਡ ਦਿਆ, ਵਿਖਾ ਕੇ ਇਹਨੂੰ ਪੋਲਾ ਕੁ। ਹਾਏ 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 ਹਾਏ, ਬਹਿ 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 ਬਹਿ। ਓਕੇ ਓਕੇ ਹੋ ਗਈ ਰਿਪੋਰਟ, ਸੈੱਟ ਆ, ਬੈਠਾ ਰਹਿੰਦੇ, ਆਪੇ ਉੱਡੂ ਇਹ ਉੱਡਿਆ। ਉਹ ਦੂਜਾ ਵੀ ਆਊਗਾ, ਬਾਕੀ ਉਹਦੇ ਅੱਗ ਲੱਗੀ ਪਈ ਆ ਪੂਰੀ ਇਸ ਟਾਈਮ ਆਉਣ ਦੀ। ਬੁਲਾ ਰਿਹਾ ਪਿਆ ਫੋਨ ਬਾਬੇ, ਦੇਖੇ ਨਹੀਂ ਮੈਂ ਤਾਂ। ਹਾਂਜੀ ਮੇਰੇ ਵੀਰੋ, ਤੇ ਆਂਡਿਆਂ ਦੀ ਅਦਲਾ ਬਦਲੀ ਕਰ ਲਈ ਕਰ ਰਹੇ ਆ ਜੀ। ਇਹ ਮੁੰਡਾ ਆਇਆ ਸੀ, ਇਹਨੂੰ ਆਂਡੇ ਦਿੱਤੇ ਛੇ ਚੱਕ ਕੇ ਮੇਨ ਜੋੜੀਆਂ ਦੇ। ਹੁਣ ਗਾਂ ਇਹਦੀ ਕਿਸਮਤ ਦਾ ਕਿੰਨੇ ਨਿਕਲਣਗੇ। ਇੱਧਰ ਟਿਬਲੀ ਆਇਆ ਬੈਠਾ, ਗੋਸ਼ਾ ਆਇਆ ਬੈਠਾ, ਉਹ ਚੋਬਰ ਨਿਗਾਹ ਰੱਖੀ ਪਿਆ ਝਾਲਰ ਵਾਲੇ ਬੱਚੇ ਤੇ, ਠੀਕ ਹੈ। ਆਂਡੇ ਇੱਕ ਮਿੰਟ ਇੱਧਰ ਬਦਲਿਆ ਵਾਂ ਮੈਂ। ਚੱਲ ਪਿੱਛੇ ਖਰਾਕ ਖਰੂਕ ਧੋਣੀ ਸੀ ਯਾਰ, ਬੱਚਾ ਜੁੜ ਗਿਆ, ਸਾਰਾ ਕੰਮ ਹੀ ਫੇਲ ਕਰਤਾ ਉਹਨੇ। ਆਹ ਦੋ ਆਂਡੇ ਆਪਾਂ ਇੱਥੇ ਨਾ ਰੱਖ ਦਈਏ, ਇੱਕ ਇੱਥੇ ਰੱਖ ਦਿੰਦੇ ਆ, ਦੋ ਇਹਦੇ ਚੱਕਦੇ ਸੀ ਇੱਥੇ ਹੋ ਜਾਣਗੇ। ਓਕੇ ਹੋ ਗਈ ਰਿਪੋਰਟ, ਸੈੱਟ ਆ ਬਾਬੇ ਕੰਮ ਸਾਰਾ, ਠੀਕ ਹੈ। ਹੁਣ ਕੱਲੀ ਬੱਚੇ ਦੀ ਨਿਗਾਹ ਰੱਖਣੀ ਹੈ। ਉਹ ਬਗਲਾਂ ਵਾਲਾ ਕਿਉਂ ਯਾਰ, ਜਿਹੜਾ ਰੋਕਣਾ ਸੀ ਝਾਲਰ ਵਾਲੀ ਦਾ ਮੁੱਲ ਲੱਗਦਾ ਯਾਰ, ਉਹੀ ਉਹਦਾ ਕੰਮ ਹੋ ਗਿਆ ਯਾਰ। ਉਹ ਤੈਨੂੰ ਹੁਣ ਕੀ ਦੱਸਾਂ ਤੈਨੂੰ ਮੈਂ ਕਿਵੇਂ ਗੱਲ। ਉਹ ਬਾਬੇ, ਉਹ ਕੰਮ ਟੇਢਾ ਹੋ ਗਿਆ। ਕਹਿੰਦਾ ਘੋੜੇ ਮੁੰਹਾ ਵੀ ਛਡਾ ਗਿਆ ਸਾਤੋਂ ਖਹਿੜਾ। ਆ ਕੀ ਬਣ ਗਿਆ ਦੋਸਤੋ? ਉਹ ਦੋਸਤੋ, ਆਹ ਸੀਨ ਬੜਾ ਸਿਰਾ ਹੋਇਆ ਬਈ, ਕਮਾਲ ਹੋ ਗਈ ਜਾਵਾਂ। ਘੋੜੇ ਮੂੰਹ ਉੱਡ ਗਿਆ ਜਿਹੜਾ ਛਤਰੀ ਦੇ ਭੜਕਾਉਂਦੇ ਹੁੰਦੇ ਸੀ ਆਪਣਾ ਪੱਕਾ ਕਬੂਤਰ, ਉਹ ਵੀ ਖੱਬੀ ਖਲਾ ਕੇ ਪਤਾ ਨਹੀਂ ਕਿਹੜੇ ਹਿਸਾਬ ਤੇ। ਦਿਨ ਮਾੜੇ ਚੱਲੀ ਜਾਂਦੇ, ਮੈਨੂੰ ਤਾਂ ਐਂ ਲੱਗਦਾ ਯਾਰ। ਕਿਹਦੇ ਹੋਏ ਕਿਵੇਂ ਮਾੜੇ ਦਾ ਤਾਂ ਪਤਾ ਹੀ ਹੈ।
ਝਾਲਰ ਜੀ ਕਿੱਥੇ ਹੈ? ਝਾਲਰ ਵਾਲਾ ਕਿੱਥੇ ਹੈ? ਕੰਮ ਟੇਢਾ ਹੋ ਗਿਆ ਯਾਰ ਬਾਬੇ, ਘੋੜੇ ਮੂੰਹਾਂ ਵੀ ਉੱਡ ਗਿਆ ਛਤਰੀ ਤੋਂ। ਅੱਜ ਤਾਂ ਬਸ ਪੁੱਛੋ ਹੀ ਨਾ ਕੀ ਹੋਈ ਜਾਂਦਾ ਆਪਣੇ ਨਾਲ। ਹਾਂਜੀ ਬਾਬੇ, ਦਿਖਾਈਏ ਤੁਹਾਨੂੰ ਚਿੱਟਾ ਆਪਣਾ। ਹੋ ਜਾਂਦਾ ਬਈ, ਆ ਤਾਂ ਹੋਰ ਆ ਗਿਆ ਸੀ ਮੂਰੇ, ਹੋ ਜਾਂਦਾ ਚਿੱਟਾ ਤਾਂ ਆ ਹੋ ਜਾਂਦਾ ਘੋੜੇ ਮੂੰਹਾਂ। ਕਹਿੰਦੇ ਉਹ ਜਾਂਦਾ ਸਮਾਨ ਕਿਉਂ ਚਾਈਓ ਪੇ ਨਜ਼ਾਰੇ ਲੈਂਦਾ, ਮਸਾਂ ਹੀ ਖੜਾ ਛਡਾਇਆ ਸਾਡੇ ਤੋਂ ਨੇ। ਸਾਲ ਹੋ ਗਿਆ ਕਹਿੰਦਾ ਜਮਾਂ ਲੱਤ ਨਾ ਬਸ ਟੁੱਟਣ ਵਾਲੀ ਕਰਤੀ ਸੀਗੀ, ਕਸਰ ਨਹੀਂ ਛੱਡੀ ਸੀ ਕੋਈ। ਹਾਂਜੀ ਮੇਰੇ ਵੀਰੋ, ਤੇ ਓਹੋ ਹੈੱਡ ਸਾਹਿਬ ਵੀ ਆ ਗਏ, ਉਹ ਇਧਰੋਂ ਬੱਚੇ ਆ ਗਏ, ਬੰਦੇ ਹੀ ਬਾਹਲੇ ਆ ਗਏ। ਹੁਣ ਨਹੀਂ ਛੱਡਦੇ ਆਪਾਂ, ਚੱਕ ਲਓ ਮੋਟਰਸਾਈਕਲ ਤੇ ਸਾਈਕਲ, ਭੱਜ ਜਾਓ ਪਿੰਡਾਂ 'ਚ ਭੈਣ ਜੋ ਬੱਚੇ ਭੱਲ ਗਏ। ਹੋਰ ਮੁੰਡਿਆ ਸਤਿ ਸ੍ਰੀ ਅਕਾਲ ਜੀ। ਉਹ ਬੱਚੇ ਉਹ ਭੈਣ ਜੋ ਜਿਹੜਾ ਛਤਰੀ ਦੇ ਬੰਦ ਨੇ ਉਹ ਉੱਡ ਗਿਆ ਫਿਰਦਾ, ਆ ਜਾਂਦਾ ਘੋੜੇ ਮੂੰਹ ਆ। ਹੈਡ ਤੇਰਾ ਬੱਚਾ ਹਰਾ ਘੰਟਾ ਹਰੀ ਟੋਰੀ ਕਿਹੜਾ ਅੱਖਾਂ ਦਾ? ਠੀਕ ਹੈ, ਓਕੇ ਚੱਲ ਕੋਈ ਨਾ, ਦੇਖਦੇ ਆ ਬਈ। ਕਿਰ ਤਾਂ ਘਰ ਤੇ ਹੀ ਫਿਰਦਾ ਆਪਣਾ ਘੋੜੇ ਮੂੰਹ ਜਿਹਾ ਵੀ ਹਨਾ ਜਿਹੜਾ ਉੱਡਿਆ ਹੈਗਾ। ਬਾਕੀ ਚੋਬਰ ਉੱਤੇ ਬੈਠਾ, gola ਵੀ ਫਿਰਦਾ, ਝਾਲਰ ਵਾਲੀ ਵੀ ਆਉਂਦੀ ਹੈ। ਹੈਂ ਗੋਲੂ ਬੇਟਾ ਵੀ ਫਿਰਦਾ, gola ਕਿ ਦੀਨਾ ਕੇ ਪਾਸੇ ਪਾਸੇ ਫਿਰਦਾ ਉਹ ਜਾਂਦਾ। ਓਕੇ ਹੋਈ ਰਿਪੋਰਟ, ਚਲੋ ਦੇਖ। ਭੈਣ ਦੀ ਠੱਗੀ ਵੱਜ ਗਈ ਬਾਬੇ ਯਾਰ, ਤੇਲ ਹੀ ਮੁੱਕ ਗਿਆ ਮੋਟਰਸਾਈਕਲ 'ਚ, ਭਜਾਈ ਆਉਣਾ ਇਹਨੂੰ ਮੈਂ। ਮੈਂ ਕਿਹਾ ਸੀ ਬੱਚੇ ਭਾਲਣ ਤੇ ਨਾਲ ਦੁਕਾਨ ਤੋਂ ਚੀਜ਼ੀ ਲੈਣ ਜਵਾਕਾਂ ਵਾਸਤੇ, ਤਾਂ ਹੋਰ ਹੀ ਕੰਮ ਹੋ ਗਿਆ ਯਾਰ। ਚਲੋ ਕੋਈ ਨਾ, ਚੱਲਦੇ ਬੇਇੱਜ਼ਤੀ ਕਰਾਤੀ ਪਤੰਦਰ ਨੇ, ਠੱਗੀ ਵੀ ਵੱਜ ਗਈ ਠੱਗੀ। ਉਹ ਭਰਾਵਾ ਲੈ ਜਾਓ, ਹਟ ਜਾਓ ਯਾਰ ਬਾਬੇ, ਚੱਲ ਗਏ ਕਰਾਂ ਘਰੇ, ਦੇਖਦੇ ਆ ਫਿਰ ਕੀ ਹਾਲ ਆ ਬੱਚਿਆਂ ਬੱਚਿਆਂ ਦਾ। ਇੰਨਾ ਕੰਮ ਖੇਡਦੇ ਅਸੀਂ ਕੀ ਹੋਇਆ ਨਾ ਹੁਣ ਤਾਂ। ਲਓ ਜੀ, ਸੋ ਮੈਨੀ ਮੋਟਰਸਾਈਕਲ ਕਿਹਦੇ ਆ ਗਏ ਯਾਰ? ਇੱਕ ਨਵਾਂ ਬੰਦਾ ਕੌਣ ਬੈਠਾ ਜੀ? ਚਿੜੀ ਮਾਰ ਬੈਠਾ ਗੋਸ਼ਾ। ਉਹ ਘੋੜਾ ਇਹ ਨੇੜੇ ਹੀ ਵਾਲਿਆ ਓਏ। ਲਓ ਵੀ ਜਿਹੜਾ ਆਪਣਾ ਘੋੜੇ ਮੂੰਹ ਉੱਡਿਆ ਸੀ ਨਾ ਛਤਰੀ ਵਾਲਾ, ਤੇ ਨੇੜੇ ਹੀ ਆ ਕੇ ਬਹਿ ਗਿਆ, ਲੱਗਦਾ ਵੀ ਘਰੇ ਆਊਗਾ, ਠੀਕ ਹੈ ਕਿ ਨਹੀਂ? ਉਹ ਚੱਲ ਰਹੀ ਉੱਡੀ ਨਹੀਂ ਆਪਣੀ, ਤੇ gola ਲੰਮੇ ਹੀ ਫਿਰਦਾ ਨਾ, ਠੀਕ ਆ। ਲਓ ਜੀ, ਲਗੜੀ ਵੀ ਆ ਗਿਆ ਕਹਿੰਦੇ, ਜਿਹਦਾ ਜਿਹਦਾ ਇੰਤਜ਼ਾਰ ਸੀ ਉਹ ਵੀ ਆ ਚੁੱਕਿਆ ਕਹਿੰਦੇ ਘਰ ਤੇ। ਹੈ ਤਾਂ ਵੱਡਾ, ਇਹ ਗੁੱਛ ਮਾਰ ਕੇ ਫੜਦਾ ਹੁੰਦਾ ਟਿਵਲੀ ਤਾਂ ਲਫਾਫਾ ਜਿਹਾ ਬਣ ਕੇ, ਉਹੀ ਹੈ ਨਾ, ਇਹ ਲਫਾਫਾ ਜਿਹਾ ਬਣੂਗਾ, ਨਿਗਾਹ ਰੱਖਿਓ ਇਹਦੀ। ਤੇ ਮੈਂ gola ਦੇਣਾ, ਚੱਲ ਪਿਆ ਉਹ ਵੇਖ ਜਾਂਦਾ ਸ਼ਿਕਾਰ ਪਾਉਂਦਾ ਇੱਕ ਤਾਂ। ਇਹਨੂੰ ਸਭ ਨੂੰ ਪਤਾ ਹੈ, ਸਭ ਨਾਲ ਹੋਈ ਹੈ, ਕੋਈ ਡਰ ਵਾਲੀ ਗੱਲ ਨਹੀਂ ਕਹਿੰਦੇ। ਹਾਂਜੀ ਮੇਰੇ ਵੀਰੋ, ਤੇ ਝਾਲਰ ਵਾਲੀ ਵੀ ਹੋ ਆ ਕੇ ਬਈ ਵੀ ਸਾਹਮਣੇ, ਠੀਕ ਹੈ। ਇੱਕ ਇਹਨੇ ਬੜਾ ਤੰਗ ਕੀਤਾ ਪਤੰਦਰ ਦੀ ਨੇ, ਉਹ ਬੈਠੀ, ਤੇ ਇੱਕ ਗੋਲੇ ਦਾ ਡਰ ਹੈ, ਤੇ ਇੱਕ ਆਪਣਾ ਹੋ ਬੈਠਾ ਘੋੜੇ ਮੂੰਹ ਹੋਰ ਹੈ ਸਾਹਮਣੇ, ਠੀਕ ਹੈ। ਕਬੂਤਰ ਤਿੰਨੇ ਹੀ ਨਿਗਾਹ ਚ ਆਪਣੇ ਖਰੇ, ਇਹੋ ਜੀ ਕੋਈ ਗੱਲ ਨਹੀਂ ਗੀ। ਤੇ ਆਹ ਬੈਠੀਆਂ ਨੇ ਦੋ ਬੱਚੇ, ਇਹਨਾਂ ਨੂੰ ਬਾਈ ਇਹਨਾਂ ਨਾਲ ਦੀ ਨਾਲ ਆਪਾਂ ਬਹੁਤ ਟਾਈਮ ਹੋ ਗਿਆ ਲੱਗੇ ਪਏ। ਵਾਹ ਵੀ ਉਹ ਗੋਲੇ ਨੇ ਸਪੀਡਾਂ ਲਾ ਰੱਖੀਆਂ ਯਾਰ, ਬੜਾ ਚੰਦਰਾ ਉੜਦਾ gola, ਪੋਪਲੇ ਹੋਏ ਪਏ ਉਹਦੇ ਢਿੱਲੇ। ਮੈਂ ਆਖਣਾ ਵੀ ਭੈਣਾ ਸਾਰੇ ਪਿੰਡ ਦਾ ਗੇੜਾ ਵਲੀ ਪਿਆ ਹੋਏ। ਮੈਂ ਮਗਰ ਮਗਰ ਸਕੂਟਰੀ ਲੈ ਕੇ ਹੁਣ ਘਰ ਤੇ ਗਿਆ, ਹੁਣ ਜਾਂਦੇ ਜੀ। ਮੇਰੇ ਵੀਰੋ, ਚੱਕਤਾ ਜੀ gola, ਕੋਈ ਨਾ ਕੋਈ ਨਾ ਨੂੰ ਫੇਰ ਹੀ ਪਤਾ ਲੱਗੂ ਉਹਨੂੰ ਛਤਰੀ ਤੇ ਕੀ ਗੱਲ ਬਣਦੀ ਹੁੰਦੀ ਹੈ। ਬਹਾ ਲਿਆ ਜੀ gola ਸਿੱਧਾ, ਨਜ਼ਾਰਾ ਆ ਗਿਆ ਜੀ, ਕਹਿੰਦੇ ਚਿੱਤ ਖੁਸ਼ ਹੋ ਗਿਆ। gola ਗੁਲਾਬੀ ਬਗਲਾਂ ਚਾਰ ਜਸ਼ਨ ਕਾ ਇੰਤਜ਼ਾਮ ਕੀਆ ਜਾਏ। ਟਿਬਲੀ ਚਾਰ ਵਜੇ ਬੈਠਾ ਨਾ ਓਏ, ਮਤਲਬ ਵੀ ਸੋਹਣਾ ਉੱਡ ਗਿਆ ਤੇ ਸੋਹਣਾ ਉੱਡੂਗਾ, ਕਹਿੰਦਾ ਭਾਵ ਨਾ ਕਿ ਨਹੀਂ, ਸਭ ਪਤਾ ਹੁਣ ਆਪੇ ਚੜੂਗਾ ਤਾਂ ਹੈ ਲੁੱਚਾ ਵਿਗੜਿਆ ਜਾਣ ਕੇ। ਚਲੋ ਕੋਈ ਗੱਲ ਨਹੀਂ ਬਾਬੇ, ਹੁਣ ਗੋਲੇ ਕਰੇ ਲਾਲ ਗਏ ਤੇ ਕਬੂਤਰ ਲੌਂਕਿਆ ਵਾ, ਉਹਨੂੰ ਸਿੱਧਾ ਕਰ ਦਈਏ, ਠੀਕ ਆ। ਮੁੜ ਤੁਸੀਂ ਗਾਲਾਂ ਕੱਢੋਗੇ, ਲੌਂਕਾ ਰੱਖਿਆ ਹੁਣ। ਹਾਂਜੀ ਮੇਰੇ ਵੀਰੋ, ਤੇ gola ਆ ਗਿਆ ਬਈ, ਬਹੁਤ ਖੁਸ਼ੀ ਹੈ, ਸਿਰਾ ਲਾਤੀ ਗੋਲੇ ਨੇ, ਬਹੁਤ ਉੱਡਿਆ ਆ ਤੇ ਸਿੱਧਾ ਛਤਰੀ ਤੇ ਬਈ ਕਮਾਲਾਂ ਹੋ ਗਈਆਂ। ਸਿਰਫ ਦੋ ਕਬੂਤਰ ਬਾਹਰ ਰਹਿ ਗਏ, ਇੱਕ ਛੋਟਾ ਬੱਚਾ ਝਾਲਰ ਬਗਲ ਟੌਰੀ, ਇੱਕ ਆਪਣਾ ਘੋੜੇ ਮੂੰਹ ਸਿਰਫ, ਠੀਕ ਹੈ। ਝਾਲਰ ਬਗਲ ਟੌਰੀ ਵਾਲੇ ਤਾਂ ਹੋ ਬੈਠੀ ਸਾਹਮਣੇ, ਉਹ ਤਾਂ ਆਜੂ ਚਲੋ ਹੱਥ ਨਿੱਕਰ ਛਤਰੀ ਤੇ, ਠੀਕ ਹੈ। ਹਟ ਜਾ, ਉਹ ਬੈਠੀ ਤੇ ਘੋੜੇ ਮੂੰਹ ਬੈਠਾ ਥੋੜਾ ਜਿਹਾ ਦੂਰ ਕੋਠੀ ਤੇ, ਉਹ ਵੀ ਆ ਜਾਊਗਾ, ਵੱਡੀ ਉਮੀਦ ਹੈ, ਮੈਂ ਵੇਟ ਕਰ ਰਹੇ ਹਾਂ। ਹਾਂਜੀ ਮੇਰੇ ਵੀਰੋ, ਤੇ ਦਾਣਾ ਪਾਣੀ ਦੇਖੋ ਜੀ ਪੂਰਾ ਰੈਡੀ ਹੈ ਕਬੂਤਰਾਂ ਦਾ। ਇੱਧਰ ਟਰੇਆਂ 'ਚ ਦਾਣਾ, ਇੱਧਰ ਦਾਣਾ, ਉਧਰ ਪਾਣੀ ਤੇ ਉਧਰ ਵੀ ਪਾਣੀ, ਠੀਕ ਹੈ। ਟਾਈਮ ਹੋਇਆ ਪਿਆ, ਬਹੁਤ ਲੇਟ ਹੋ ਗਏ। ਲੈ ਖੰਡ ਫੜ, ਆਪਾਂ ਰੱਖੀਏ ਇਹਨਾਂ ਨੂੰ ਦਾਣਾ ਪਾਣੀ ਕਬੂਤਰਾਂ ਨੂੰ। ਕਹਿੰਦਾ ਵਾਟਰ ਰੱਖ ਦਈਏ ਇੱਕ ਹੈ ਕੀ ਇਹ 'ਚ, ਚੱਲ ਕੋਈ ਨਾ, ਇੱਕ ਮਿੰਟ ਪਾਣੀ ਰੱਖਦਾ ਪਹਿਲਾਂ ਮੈਂ ਸਾਰੇ ਖੁੱਡਿਆਂ 'ਚ ਰੱਖ ਦਈਏ ਇੱਧਰ ਵੀ।
ਉਹ ਖੁੱਡਾ ਸਵਾਰ ਕੇ ਲਾਇਆ ਤੂੰ। ਹਾਂ ਹੈ ਸੰਨ ਬਹੁਤ ਪਿਆ ਸੀ। ਹਾਂ ਖੁੱਡੇ 'ਚ ਰੱਖ ਦੋ ਜੀ ਵਾਟਰ।
ਤੇ ਲਓ ਜੀ, ਇੱਧਰ ਦੂਜੇ ਖੁੱਡੇ 'ਚ ਵੀ ਵਾਟਰ ਰੱਖਦਾ ਮੁੰਡਾ ਲੱਗਦੀ। ਲਓ ਜੀ, ਇੱਧਰ ਬੱਚਿਆਂ ਵਾਲੇ ਖੁੱਡੇ 'ਚ ਵੀ ਵਾਟਰ ਰੱਖਦਾ ਪਹਿਲੇ 'ਚ, ਦੂਜੇ 'ਚ ਕੀ ਹੈ।
ਆ ਗਏ ਜੀ, ਆ ਗਏ।
ਛੱਡ ਦੇ ਪਹਿਲਾਂ ਮਾੜਾ ਡੋਲ ਕੇ ਬਾਹਰ ਬਾਬੇ ਦਾ ਕੱਢ ਕੇ।
ਬਾਬੇ ਦਾ ਬਾਬੇ ਕੱਢ ਅੱਧੇ ਕੱਢ ਤੇ ਹਨਾ
ਲੈ ਸੱਚੀ ਗੱਲ ਹੈ। ਆਇਓ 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 ਆਇਓ। ਲਓ ਦਾਣੇ ਦਿਖਾ ਦੇ ਨੇੜੇ ਕਰਕੇ, ਵੱਡਿਆਂ ਦੇ ਦਾਣੇ ਦਿਖਾਇਓ ਨੇੜੇ ਕਰਕੇ, ਹਾਂ ਰੋਕ ਕੇ।
ਜੀ ਬਈ
ਇਹ ਖੁਰਾਕ ਹੈ ਜੀ ਵੱਡਿਆਂ ਦੀ, ਠੀਕ ਹੈ। ਤੇ ਬਾਕੀ ਤੁਹਾਡੀ ਖੁਰਾਕ ਵਾਲੀ ਵੀਡੀਓ ਆਪਾਂ ਜਲਦ ਲੈ ਕੇ ਆਵਾਂਗੇ। ਤੇ ਸਾਰੇ ਕਬੂਤਰ ਜ਼ਿਆਦਾ ਭੁੱਖੇ ਆ, ਤੇ ਮੈਂ ਰੱਖ ਲਓ।
ਸਪੈਸ਼ਲ
ਆਇਓ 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 ਆਇਓ। ਆਉਂਦੇ ਆ ਨਾ, ਹੁਣ ਭੇੜ ਦੇ।
ਆਉਂਦੇ ਹੀ ਆਉਂਦੇ ਆ।
ਆਇਓ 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 ਆਇਓ।
ਰੱਖ ਦੋ ਜੀ ਇਧਰ ਵੀ।
ਉਹ ਮੁੰਡਾ ਵੀ ਮੇਲਾ ਲੁੱਟ ਕੇ ਲੈ ਗਿਆ ਦੂਜਾ ਬਾਘੇ ਪੁਰਾਣੇ ਵਾਲਾ, ਛੇ ਆਂਡੇ ਲੈ ਗਿਆ ਸਿਰੇ ਵਾਲਿਆਂ ਦੇ। ਚਲ ਕੋਈ ਨਾ। ਹਾਂਜੀ ਮੇਰੇ ਵੀਰੋ, ਤੇ ਆਪਣੇ ਘੋੜਾ ਘੋੜੇ ਮੂੰਹ ਉੱਡ ਗਿਆ ਵੀ ਕੋਠੀ ਤੋਂ ਆਪਣਾ, ਸ਼ਿਗਰਦ ਨਾਲ ਗਏ ਉਹਦੇ।
ਗਏ ਆਪਣੇ ਨਾਲ ਗਏ ਨਾਲ ਉਹਦੇ
ਬਸ ਇੱਕ ਵਾਰੀ ਘਰ ਦੇ ਨੇੜੇ ਆ ਕੇ ਬਹਿ ਜੇ ਤਾਂ ਆਪਾਂ ਡੋਕ ਲਾਂਗੇ ਉਹਨੂੰ ਯਾਰ, ਕੋਈ ਚੱਕਰ ਨਹੀਂ। ਕਿੱਥੇ ਆਉਂਦਾ? ਓ ਹੋ ਹੋ, ਗਲਤ ਹੈ ਉਹ ਜਿਹੜਾ ਪਰਾਂ ਉਹ ਪਰਲੀ ਕੋਠੀ ਤੇ ਜਾਊਗਾ, ਉਹ ਜਾਂਦਾ ਹੋ ਜਾਂਦਾ ਵਧੀਆ ਨੇੜੇ ਬੈਠਾ ਸੀ ਗੱਲ ਕਰ।
ਨੇੜੇ ਬੈਠਾ ਜੀ ਵਧੀਆ ਸੀ।
ਐਂ ਤਾਂ ਸ਼ਿਗਰਦ ਗਏ ਮਗਰ ਦੋਵੇਂ ਆਪਣੇ, ਉਹ ਤਾਂ ਮਗਰ ਹੀ ਉਹ ਨਹੀਂ ਬੈਠਣ ਦਿੰਦੇ, ਕਹਿਣਗੇ ਆਇਆ ਘਰੇ ਚੱਲ ਗਏ।
ਓਏ ਉਹ ਨੀ ਕਿਤੇ ਬੈਠੇ ਦੇ ਨਾਲ ਲੈ ਜਾਂਦੇ।
ਉਹ ਸਿਰਾ ਯਾਰ ਨਾ ਉਹ ਦੇਖਿਆ ਜਾਵੇ ਤਾਂ। ਚੱਲ ਤੂੰ ਛਤਰੀ ਭੜਕਾ, ਮੈਨੂੰ ਬੱਚਿਆਂ ਨੂੰ ਤਾਂ ਐਂ ਰੱਖਦਾ, ਟਾਈਮ ਬਹੁਤ ਹੋ ਗਿਆ ਵਿਚਾਰਿਆਂ ਨੂੰ ਯਾਰ। ਆਹ ਕਿਵੇਂ ਯਾਰ? ਅੱਛਾ ਠੀਕ ਹੈ, ਛੋਲੇ ਇਹਨਾਂ ਨੂੰ ਪਰ ਪਾਉਂਦੇ ਹੁੰਦੇ ਆਪਾਂ। ਆਇਓ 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 ਪੁੱਤ, ਠੀਕ ਹੈ। ਤੇ ਇੱਧਰ ਵੀ ਰੱਖ ਦੇ ਦਾਣੇ ਇਹਨਾਂ ਨੂੰ। ਆਇਓ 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 ਪੁੱਤ, ਆਇਓ ਆਇਓ ਆਇਓ। ਓਕੇ ਹੋਈ ਰਿਪੋਰਟ। ਲਓ ਜੀ, ਇੱਧਰ ਵੀ ਰੱਖ ਦੀ ਆਪਣੇ ਬੈਠਕ ਵਾਲਿਆਂ ਨੂੰ। ਆਇਓ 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 ਪੁੱਤ, ਇੱਧਰ ਵੀ ਓਕੇ ਹੋਈ ਰਿਪੋਰਟ, ਠੀਕ ਹੈ। ਹਾਂਜੀ, ਟਿਬਲੀ ਡਾਊਨ ਵੀ ਆ ਗਿਆ ਫੇਰ, ਠੀਕ ਹੈ। ਤੇ ਇੱਧਰ ਚੋਬਰ ਤੇ ਉਹ ਕਬੂਤਰ ਵੀ ਨਹੀਂ, ਉਹ ਆਪਣੇ ਇੱਧਰ ਚਾਚੇ ਕੇ ਬੈਠਾ ਨਹੀਂ, ਇੱਧਰ ਤਾਏ ਕੇ ਬੈਠਾ ਆਪਣੇ ਕੇ, ਠੀਕ ਆ। ਘੋੜੇ ਮੂੰਹਾਂ ਤੇ ਬੱਚਾ ਆਪਣੀ ਕੋਠੀ ਤੇ ਬੈਠਾ। ਤੇ ਕਿਹੜਾ ਸ਼ਰਕਾਂ ਲੱਗੀਆਂ ਪਈਆਂ, ਦਾਣਾ ਪਾਣੀ ਪਾਦਾ। ਬਾਦਲ ਜਾਇਆ ਕਿ ਮਾੜਾ ਜਿਹਾ ਨਾ ਆਪਣੀਆਂ ਬਾਈਕਸ 'ਚ ਪੈਟਰੋਲ ਖਤਮ ਹੋਇਆ ਪਿਆ ਹੈਗਾ, ਤਾਂ ਕਰਕੇ ਬਸ ਲੱਖ ਦਾ ਪੈਟਰੋਲ ਕਿੰਨੇ ਦਾ ਪਾਉਣਾ ਤੂੰ? ਲੱਖ ਦਾ ਪਾਉਣਾ ਕਿ ਦੋ ਲੱਖ ਦਾ?
ਮੈਂ
ਲੱਖ ਦਾ। ਬਸ ਇੱਕ ਲੱਖ ਵੀਹ ਹਜ਼ਾਰ ਦਾ ਮੈਂ ਪਾਉਣਾ ਹੁੰਦਾ ਹੈਗਾ ਪੈਟਰੋਲ, ਠੀਕ ਹੈ ਕਿ ਨਹੀਂ? ਤੇ ਬਾਹਰ ਜਾਏਗਾ ਉਹਨੇ ਟਿਵਲੀ ਡਾਉਣੇ ਤੇ ਬੈਠਾ ਗੱਦੀ ਤੇ ਆਪਣੀ। ਚੱਲ ਪਏ ਜੀ ਘਰ ਨੂੰ, ਲੈ ਲਿਆ ਜੀ ਇੱਕ ਲੱਖ ਦਾ ਪੈਟਰੋਲ ਤੇ ਵੀਹ ਹਜ਼ਾਰ ਦੇ ਸੁਨੇਕੇ ਲਾਏ, ਠੀਕ ਆ? ਕੋਡ ਵਰਡ ਸਮਝ ਲਿਆ ਕਰੋ। ਓ ਭਾਈ ਤੂੰ ਮਾਰੇਗਾ ਹੌਲੀ, ਚੱਲ ਭਾਈ, ਰੇਸ ਵਾਲੀ ਇੱਕ ਤਾਂ ਇਹਦੀ ਕਾਹਲਾ ਹੈ। ਹਾਂਜੀ ਮੇਰੇ ਵੀਰੋ, ਤੇ ਹੁਣ ਬਈ ਦੋਵੇਂ ਕਬੂਤਰ ਫੜ ਲਿਆ ਗਿਆ ਆਪਾਂ ਆਪਣੇ, ਹਨਾ? ਇੱਕ ਤਾਂ ਆਪਣੀ ਕੋਠੀ ਤੇ ਬੈਠਾ ਆਪਣਾ ਬੱਚਾ, ਇੱਕ ਆਪਣੇ ਤਾਏ ਕੇ ਬੈਠਾ ਕੋਠੀ ਤੇ ਆਪਣਾ ਵੱਡਾ ਕਬੂਤਰ ਜਿਹੜਾ ਛਤਰੀ ਦੇ ਬੰਨ੍ਹਦੇ ਹੁੰਦੇ ਆ। ਵੈਸੇ ਤਾਂ ਵੱਡੇ ਕਬੂਤਰ ਨੇ ਘਰੇ ਆ ਜਾਣਾ ਸੀਗਾ, ਪਰ ਆਪਾਂ ਰਿਸਕ ਨਹੀਂ ਲੈਂਦੇ, ਹਨਾ? ਉਦੋਂ ਬੱਚੇ ਵਾਲਾ ਕੰਮ ਨਾ ਹੋਏ, ਜਿਵੇਂ ਤੈਨੂੰ ਬੱਚਾ ਵੀ ਕਹਿੰਦੇ ਸੀ ਆਪਾਂ ਆ ਜਾਊਗਾ, ਉਹ ਕੰਮ ਗਲਤ ਹੋ ਜਾਂਦਾ ਹੈਗਾ। ਆਪਾਂ ਫੜ ਲਈਏ ਕਰਾਂ, ਠੀਕ ਹੈ? ਆ ਗਏ ਜੀ ਉੱਪਰ, ਚੱਲੀਏ। ਹੂੰ ਇੱਕ ਤਾਂ ਸਿਕਿਉਰਿਟੀ ਬੜੀ ਟਾਈਟ ਹੈ ਇਹਨਾਂ ਦੀ। ਇਹ ਤਾਂ ਆਪਣੀ ਘਰ ਹੈ ਯਾਰ, ਕੋਈ ਚੱਕਰ ਨਹੀਂ ਹੈ ਨਾ। ਆਪਾਂ ਇੱਥੇ ਬਿਨਾਂ ਪੁੱਛੇ ਆਏ ਸਿੱਧਾ ਹੀ ਹਿਸਾਬ ਨਾ, ਨਾ ਕੋਈ ਫੋਨ ਲਾਇਆ, ਬਾਰੀ ਖੁੱਲੀ ਪਈ, ਸਿੱਧਾ ਆਏ, ਚੜ ਗਏ ਕੋਠੀ ਤੇ, ਕਬੂਤਰ ਫੜ ਕੇ ਤੇ ਮੁੜ ਗਏ। ਆਪਦਾ ਹੀ ਘਰ ਹੈ, ਠੀਕ ਹੈ ਕਿ ਨਹੀਂ? ਇਹਨਾਂ ਨਾਲ ਕੋਈ ਚੱਕਰ ਨਹੀਂ ਆਪਣਾ। ਇਹ ਤੁਹਾਨੂੰ ਪਤਾ ਜਿਹੜੇ ਦੋਵੇਂ ਜਵਾਕ ਆਉਂਦੇ ਹੁੰਦੇ ਪੰਥੀ ਉੱਤੇ ਹਰਪਜੋਤ ਨਾ, ਉਹ ਇਹਨਾਂ ਦੇ ਹੀ ਆ। ਚਲੋ ਬਾਬੇ, ਉਹਨਾਂ ਕਰਾ ਕਬੂਤਰ ਫੜਦਾ ਮੈਂ। ਭੈਣ ਦਾ ਲਕੜਾ ਉੱਡ ਗਿਆ, ਬੈਟਰੀ ਨਹੀਂ ਲੈ ਕੇ ਆਇਆ ਓਏ, ਬਾਹਲੀ ਵੱਡੀ ਗਲਤੀ ਕਰਤੀ। ਇਹ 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 ਹੇ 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 ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਇਹ। ਓ ਹੋ ਹੋ ਹੋ, ਬੈਟਰੀ ਨਹੀਂ ਲੈ ਕੇ ਆਇਆ, ਬਹੁਤ ਵੱਡੀ ਗਲਤੀ ਕੀਤੀ ਯਾਰ। ਭੈਣ ਕਬੂਤਰ ਹੀ ਉੱਡ ਗਿਆ। ਕੀ ਯਾਰ ਬਾਬੇ, ਠੱਗੀ ਵੱਜ ਗਈ। ਮੈਨੂੰ ਆਏ ਸੀਗਾ ਨਾ ਫਲੈਸ਼ ਦੇ ਚਾਨਣ 'ਚ ਫੜਿਆ ਜਾਊਗਾ, ਹਨਾ? ਤੇ ਜਿਵੇਂ ਫਲੈਸ਼ ਵੱਜੂਗੀ ਅੱਖਾਂ 'ਚ ਉਹਦੇ, ਆ ਦੇਖੋ ਚਾਨਣ ਪੂਰਾ ਫਲੈਸ਼ ਦਾ। ਮੈਂ ਤਾਂ ਕਰਕੇ ਮੈਂ ਨਾਲੇ ਵੀਡੀਓ ਬਣ ਜੂ ਤੇ ਨਾਲੇ ਫਲੈਸ਼ ਅੱਖਾਂ 'ਚ ਵੱਜਣੀ ਆ ਤੇ ਫੜਿਆ ਜਾਣਾ ਕਬੂਤਰ ਨੇ। ਪਰ ਜਦੋਂ ਇੱਥੋਂ ਚੜਨ ਲੱਗਿਆ ਨਾ, ਇੱਥੋਂ ਖੜਕਾ ਜਿਹਾ ਹੋਇਆ, ਭੈਣ ਉਹਦੇ ਹੀ ਨਿਕਲ ਗਿਆ ਯਾਰ। ਪਤਾ ਨਹੀਂ ਕਿੱਧਰ ਡਿੱਗ ਡੁੱਗ ਪਿਆ ਯਾਰ। ਛੱਡੋ ਹੁਣ, ਰੱਬ ਆਸਰੇ ਰਹਿ ਗਿਆ। ਹੁਣ ਆਪਣੀ ਕੋਠੀ ਤੇ ਇੱਕ ਬੱਚਾ ਬੈਠਾ, ਬਸ ਉਹਨੂੰ ਬੈਟਰੀ ਬੂਟਰੀ ਲਾ ਕੇ ਸਹੀ ਸਲਾਮਤ ਫੜ ਲਈਏ। ਚਲੋ ਚਲੀਏ। ਮੈਂ ਤਾਂ ਚੱਪਲਾਂ ਵੀ ਲਾ ਦੀਆਂ ਸੀ, ਮੈਂ ਕਿਹਾ ਨੰਗੇ ਪੈਰੀ ਚੱਲਾਂਗੇ। ਚਲੋ ਕੋਈ ਨਾ, ਰੱਬ ਆਸਰੇ। ਹਾਂਜੀ ਮੇਰੇ ਵੀਰੋ, ਹੁਣ ਚੱਲਦੇ ਆ ਬਈ, ਜਿਹੜਾ ਬੱਚਾ ਆਪਣੀ ਕੋਠੀ ਤੇ ਬੈਠਾ ਉਹਨੂੰ ਫੜ ਕੇ ਲਿਆਉਣੇ ਆ ਬੈਟਰੀ ਲੈ ਕੇ ਅੱਖਾਂ 'ਚ ਮਾਰ ਕੇ। ਉਹ ਮੇਰੀ ਗਲਤੀ ਸੀ, ਮੈਨੂੰ ਪਤਾ। ਬਾਕੀ ਨਾ ਗਲਤੀ ਵਾਲਾ ਕੋਈ ਚੱਕਰ ਨਹੀਂ। ਜਦੋਂ ਆਪਾਂ ਕਬੂਤਰ ਨੂੰ ਪਹਿਲੀ ਵਾਰੀ ਕਬੂਤਰ ਰਾਤ ਬਾਹਰ ਰਿਹਾ, ਉਦੋਂ ਅੱਖਾਂ 'ਚ ਬੈਟਰੀ ਮਾਰ ਕੇ ਆਪਾਂ ਫੜ ਲਾਂਗੇ, ਕੋਈ ਚੱਕਰ ਨਹੀਂ, ਈਜ਼ੀ ਹੈ, ਵੱਡਾ ਹੋਵੇ ਬੱਚਾ ਹੋਵੇ। ਤੇ ਜਦੋਂ ਦੂਜੀ ਵਾਰੀ ਕਬੂਤਰ ਬਾਹਰ ਰਹਿੰਦਾ ਬਈ, ਠੀਕ ਹੈ, ਆਪਾਂ ਉਦੋਂ ਵੀ ਉਹਨੂੰ ਫੜ ਸਕਦੇ ਅੱਖਾਂ 'ਚ ਬੈਟਰੀ ਮਾਰ ਕੇ, ਠੀਕ ਹੈ, ਉਦੋਂ ਵੀ ਕੋਈ ਔਖਾ ਨਹੀਂ। ਪਰ ਤੀਜੀ ਵਾਰੀ ਕਬੂਤਰ ਫੜਿਆ ਨਹੀਂ ਜਾਂਦਾ, ਗਰੰਟੀ ਆ ਆਪਣੀ। ਕਿੰਨੀ ਬੈਟਰੀ ਅੱਖਾਂ 'ਚ ਮਾਰ ਲਈ, ਕੋਸ਼ਿਸ਼ ਕਰ ਲੈ। ਇੱਕ ਤਾਂ ਆਵਾਜ਼ ਬੜੀ ਗੂੰਜਦੀ ਇੱਥੇ ਹਨਾ, ਤੇ ਤੀਜੀ ਵਾਰੀ ਕਬੂਤਰ ਨਹੀਂ ਫੜਿਆ ਜਾਂਦਾ ਕਿਉਂਕਿ ਉਹਨੂੰ ਪਤਾ ਲੱਗ ਜਾਂਦਾ। ਉਹਨੂੰ ਦੋ ਵਾਰੀ ਤੋਂ ਪਹਿਲਾਂ ਫੜ ਲਿਆ ਸੀ ਪਿਛਲੇ ਸੀਜ਼ਨ ਬੈਟਰੀ ਮਾਰ ਕੇ, ਉਹਨੂੰ ਪਤਾ ਸੀ ਮੈਨੂੰ ਫੜਨਗੇ, ਉਹ ਪਹਿਲਾਂ ਹੀ ਉੱਡ ਗਿਆ। ਤਾਂ ਕਰਕੇ ਇਹ ਵੀ ਹੋ ਜਾਂਦਾ ਕਿਤੇ ਐ ਨਾ ਕੋਈ ਫਲੈਸ਼ ਕਰਕੇ ਉੱਡਿਆ, ਜੇ ਵੱਡੀ ਬੈਟਰੀ ਹੁੰਦੀ ਉਹਨੇ ਤਾਂ ਵੀ ਉੱਡ ਜਾਣਾ ਸੀਗਾ। ਇਹ ਮੇਰੇ ਨਾਲ ਹੋਈ ਹੈ ਬਹੁਤ ਵਾਰੀ, ਦੋ ਵਾਰੀ ਇੱਕੋ ਕਬੂਤਰ ਨੂੰ ਫੜਦਾ ਨਾ, ਤੀਜੇ ਨੂੰ ਫੜਿਆ ਹੀ ਨਹੀਂ ਜਾਂਦਾ। ਚਲੋ ਕੋਈ ਨਾ, ਬਾਬੇ ਦਾ ਨਾਂ ਲੈ ਕੇ ਚੱਲਦੇ ਹਾਂ। ਤਾਂ ਆਵਾਜ਼ ਬੜੀ ਗੂੰਜਦੀ ਆ ਭੈਣ ਦੀ ਕੋਠੀ ਦੇ ਉੱਤੇ। ਤੇ ਬਸ ਬਈ ਹੁਣ ਮੈਂ ਵੀਡੀਓ ਨਹੀਂ ਲਾਉਂਦਾ, ਪਹਿਲਾਂ ਬੱਚਾ ਫੜ ਲਿਆ ਮੈਂ ਤੁਹਾਨੂੰ, ਫੇਰ ਹੀ ਦਿਖਾਊਂਗਾ। ਇਹ ਇਹ ਬੱਚਾ ਫੜ ਲਿਆ ਬਈ ਆਪਾਂ, ਠੀਕ ਹੈ, ਬੈਟਰੀ ਨਾਲ। ਨਹੀਂ ਤਾਂ ਤੁਹਾਨੂੰ ਪਤਾ ਯਾਰ ਇਹਨੇ ਵੀ ਕੰਮ ਹੋ ਜਾਣਾ ਸੀ ਨਾ, ਤਾਂ ਹੀ ਵੀਡੀਓ ਵੀਡੀਓ ਵਗੈਰਾ ਨਹੀਂ ਬਣਾਈ। ਇੱਥੇ ਬੈਠਾ ਸੀ ਆਹ ਝੁੰਡ ਤੇ, ਠੀਕ ਹੈ ਕਿ ਨਹੀਂ? ਚੱਕ ਲਿਆ। ਇਹ ਆਪਣੀ ਕੋਠੀ ਆ ਉੱਪਰੋਂ, ਇਹ ਸੀ ਨਾ ਪਿੰਡ ਆ ਇੱਧਰ, ਘਰ ਕੰਨੀ ਤੇ ਜਮਾ ਆਪਣਾ। ਇੱਧਰ ਪਿੱਛੇ ਵਾਹਣ ਹੈ, ਖੇਤ ਹੈ, ਆਹ ਪਿੰਡ ਹੈ ਇੱਧਰ ਅੱਗੇ, ਠੀਕ ਹੈ। ਤੇ ਓਕੇ ਹੋਈ ਬ్రో ਰਿਪੋਰਟ। ਤੇ ਬੱਚਾ ਚੱਕ ਲਿਆ, ਬਸ ਚੱਲਦੇ ਆ ਥੱਲੇ ਹੁਣ ਇਹਨੂੰ ਲੈ ਕੇ ਆਪਾਂ। ਇੱਧਰ ਪੌੜੀ ਲਾਈ ਸੀ ਛੋਟੀ ਜਿਹੀ। ਹਾਂਜੀ ਮੇਰੇ ਵੀਰੋ, ਆ ਗਏ ਜੀ ਬੱਚੇ ਨੂੰ ਲੈ ਕੇ ਇੱਧਰਲੇ ਘਰੇ। ਬੱਚੇ ਨੂੰ ਸੜੀਏ ਭਾਈ ਉਹਦੇ ਖੁੱਡੇ 'ਚ, ਠੀਕ ਹੈ। ਤੇ ਉਦੋਂ ਬਾਅਦ ਦੋ ਬੱਚਿਆਂ ਦੇ ਠੱਲਾਂ ਹੀ ਪਾਉਣ ਵਾਲੀਆਂ। ਹਾਂ ਆ ਗਿਆ ਘਰੇ, ਹੁਣ ਆ ਗਈ ਪਛਾਣ ਤੈਨੂੰ? ਲੱਟ ਨਾ ਹੋਏ ਤਾਂ ਕਿਸੇ ਥਾਂ ਦਾ, ਪਰ ਉਹੀ ਉਲਝ ਗਿਆ ਅੱਜ, ਤਾਂ ਹੀ ਗੱਲ ਪਾਈ ਗਏ ਇਹ ਹਨਾ। ਕੋਈ ਚੱਕਰ ਨਹੀਂ, ਚਲੋ ਬਸ ਓਕੇ ਆ ਬ్రో। ਤੇ ਮੈਂ ਫੋਨ ਚਾਰਜ ਲਾ ਦਿਆਂ ਹਨਾ, ਤੇ ਬੈਠ ਕੇ ਦੋ ਬੱਚੇ ਛੋਟੇ ਆ ਤੇ ਉਹਨਾਂ ਦੇ ਮੈਂ ਠੱਲਾਂ ਵੀ ਪਾਇਆ ਵਾਂ ਬਸ ਹਨਾ। ਤੇ ਉਦੋਂ ਬਾਅਦ ਵਲੌਗ ਦੀ ਫਿਰ ਐਂਡਿੰਗ ਕਰਦੇ ਆ। ਹਾਂਜੀ ਮੇਰੇ ਵੀਰੋ, ਤੇ ਓਕੇ ਜੀ ਰਿਪੋਰਟ ਬਸ ਠੀਕ ਆ। ਉਹ ਦੋਵੇਂ ਬੱਚਿਆਂ ਦੇ ਠੱਲਾਂ ਪਾ ਜਾਂਦੀਆਂ। ਇੱਕ ਤਾਂ ਸ਼ਾਹ ਆਖਿਆ ਦਾ ਸੀਗਾ, ਉਹਦੇ ਤੇ ਇੱਕ ਸੌ ਇੱਕ ਸੌ ਅਠਾਸੀ ਨੰਬਰ ਪਾਈ ਹੈ ਮੈਨੂੰ ਲੱਗਦਾ ਹੈ, ਇੱਕ ਨੋਟ ਨਹੀਂ ਕੀਤਾ ਕਾਪੀ ਤੇ। ਤੇ ਇੱਕ ਟੂਸਿਆਂ ਵਾਲੇ ਦਾ ਸੀਗਾ ਮੈਨੂੰ ਲੱਗਦਾ ਉਹਦੇ ਪਾਈ ਹੈ ਇੱਕ ਸੌ ਅਠਾਸੀ, ਇੱਕ ਸੌ ਉਨਾਸੀ ਹੁੰਦੀ ਹੈ ਹਨਾ, ਕਿ ਉਣਾਨਵੇਂ ਹੁੰਦਾ, ਇੱਕ ਸੌ ਅਠਾਸੀ, ਉਨਾਸੀ, ਨੱਬੇ, ਪੜ੍ਹੇ ਲਿਖੇ ਵਾਲੇ, ਠੀਕ ਹੈ ਕਿ ਨਹੀਂ? ਗੱਲ ਮੁੱਕੀ ਯਾਰ, ਇੱਕ ਦੇ ਤਾਂ ਪਾਈ ਆ ਇੱਕ ਸੌ ਅਠਾਸੀ, ਇੱਕ ਦੇ ਪਾਈ ਆ ਇੱਕ ਸੌ ਉਣਾਨਵੇਂ, ਸਿੱਧਾ ਹੀ ਹਿਸਾਬ ਕਿਤਾਬ ਹੈ, ਠੀਕ ਹੈ। ਤੇ ਬ- ਇੱਕ ਸੱਚ ਹਾਂ, ਇੱਕ ਆਂਡਾ ਥੋੜਾ ਜਿਹਾ ਖਰਾਬ ਹੋਇਆ ਪਿਆ ਸੀ, ਪੈਂਚਰ ਲਾਇਆ ਮੈਂ, ਬਹੁਤ ਕੰਮ ਕੀਤਾ ਯਾਰ। ਬਸ ਮੁੱਕਦੀ ਗੱਲ ਆ, ਵਲੌਗ ਦੀ ਐਂਡਿੰਗ ਕਰਦੇ, ਮੈਨੂੰ ਫੋਨ ਆਈ ਜਾਂਦੇ ਵਿੱਚ, ਠੀਕ ਹੈ ਕਿ ਨਹੀਂ? ਗੇਮ ਖੇਡਣੀ ਹੈ। ਤੇ ਬਸ ਜਿਹੜਾ ਉਹ ਕਬੂਤਰ ਉੱਡ ਗਿਆ ਹਨਾ, ਉਹ ਬਈ ਰੱਬ ਰੱਖ ਰੱਬ ਆਸਰੇ ਹਨਾ, ਵੀ ਕੱਲ ਨੂੰ ਮੈਂ ਕਹਿਣਾ ਉੱਡਿਆ ਹੋਵੇ ਤਾਂ ਬਾਹਲੀ ਸੋਹਣੀ ਗੱਲ ਹੈ। ਤੇ ਬਾਕੀ ਕੱਲ ਦਾ ਕੱਲ ਨੂੰ ਦੇਖਦੇ ਹਾਂ, ਠੀਕ ਹੈ ਜੀ। ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you ਸਾਰੇ ਸਾਰੇ, ਗੁੱਡ ਨਾਈਟ।